ਸਾਰੇ ਮੇਰੇ ਵੀਰਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਤੁਹਾਡੇ ਆਪਣੇ YouTube channel kabaddi culture ਤੇ। ਮਿੱਤਰੋ, ਅੱਜ ਕਿੱਥੇ ਕਿੱਥੇ ਕਬੱਡੀ ਦੇ ਤਕੜੇ ਟੂਰਨਾਮੈਂਟ ਹੋਣ ਜਾ ਰਹੇ ਨੇ, ਵੀਡੀਓ ਐਂਡ ਤੱਕ ਜਰੂਰ ਦੇਖਿਓ। ਸਭ ਤੋਂ ਪਹਿਲਾਂ ਆਪਣਾ ਫਰਜ਼ ਬਣਦਾ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਮਿੱਤਰੋ, ਤਾਂ ਜੋ ਆਉਣ ਵਾਲੀ ਕਬੱਡੀ ਦੀ ਹਰ ਇੱਕ ਨਵੀਂ ਅਪਡੇਟ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ, ਤਾਂ ਜੋ ਆਪਾਂ ਕਬੱਡੀ ਦੇ ਟੂਰਨਾਮੈਂਟ ਲਾਈਵ ਦੇਖ ਸਕੀਏ। ਆਪਣਾ ਨਿਊ ਚੈਨਲ ਆ, ਤੁਸੀਂ ਸਾਰੇ ਜਣੇ ਸਪੋਰਟ ਜ਼ਰੂਰ ਕਰਿਓ। ਤੇ ਸਭ ਤੋਂ ਪਹਿਲਾਂ ਕਬੱਡੀ ਅੱਜ ਫਿਰ ਮਿੱਤਰੋ ਕਹਿੰਦੇ 10 ਅਕਤੂਬਰ ਦਾ ਦਿਨ ਹੈ, ਗਣੇਸ਼ਪੁਰ ਰਾਇ ਪੁਰ ਰਾਣੀ ਪੰਚਕੂਲਾ 'ਚ ਲੱਗਣਗੀਆਂ ਰੌਣਕਾਂ। ਕਬੱਡੀ ਓਪਨ ਦੇ ਇੱਥੇ ਤਿੰਨ ਖਿਡਾਰੀ ਬਾਹਰੋਂ ਆ, ਪਹਿਲਾ ਨਾਮ ਜਿੱਥੇ 35,000 ਅਤੇ ਦੂਸਰਾ ਨਾਮ 25,000। ਬੈਸਟ ਰੇਡਰ ਤੇ ਜਾਫੀ ਨੂੰ 51 5100 ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇ। ਨਾਲ ਹੀ ਕਬੱਡੀ 75 ਕਿਲੋ ਵਜਨੀ ਲਈ ਪਹਿਲਾ ਨਾਮ 5100 ਅਤੇ ਦੂਸਰਾ ਨਾਮ 4100 ਆ। ਬੈਸਟਾਂ ਨੂੰ ਸਰਪ੍ਰਾਈਜ਼ ਨੇ ਤੇ ਨਾਲ ਹੀ ਇਸ ਦਾ ਲਾਈਵ ਚੱਲੇਗਾ ਮਿੱਤਰੋ www123live.in ਤੇ, ਜੋ ਅਫੀਸ਼ੀਅਲ YouTube ਦਾ ਚੈਨਲ ਹੈ, ਸੋ ਸਾਰੇ ਜਣੇ ਜੁੜਿਓ ਜਰੂਰ। ਤੇ ਨਾਲ ਹੀ ਚੱਕ ਮਦਰੱਸਾ ਕੌੜਿਆਂਵਾਲੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ ਅੱਜ 10 ਅਕਤੂਬਰ ਨੂੰ 45 ਕਿਲੋ ਤੇ 55 ਕਿਲੋ ਦੇ ਮੈਚ ਹੋਣਗੇ। 45 ਕਿਲੋ ਦਾ ਪਹਿਲਾ ਨਾਮ ਜਿੱਥੇ 5100 ਅਤੇ ਦੂਸਰਾ ਨਾਮ 4100 ਹੈ। ਬੈਸਟ ਰੇਡਰ ਤੇ ਜਾਫੀ ਲਈ 11 1100 ਰੁਪਈਆ। ਤੇ ਨਾਲ ਹੀ ਕਬੱਡੀ 55 ਕਿਲੋ ਦਾ ਪਹਿਲਾ ਨਾਮ 9100 ਤੇ ਦੂਸਰਾ ਨਾਮ 7100 ਹੈ। ਬੈਸਟ ਰੇਡਰ ਤੇ ਜਾਫੀ ਲਈ 21 2100 ਰੁਪਈਆ। ਤੇ 12 ਤਰੀਕ ਨੂੰ ਮਿੱਤਰ ਇੱਥੇ ਓਪਨ ਦੇ ਬਹੁਤ ਤਕੜੇ ਮੁਕਾਬਲੇ ਹੋਣਗੇ। ਪਹਿਲਾ ਨਾਮ ਜਿੱਥੇ 81,000, ਦੂਸਰਾ ਨਾਮ ਜਿੱਥੇ 61,000। ਬੈਸਟ ਰੇਡਰ ਤੇ ਜਾਫੀ ਲਈ 31 31,000 ਦੀ ਨਗਦ ਰਾਸ਼ੀ ਹੋਵੇਗੀ। ਤੇ 75 ਕਿਲੋ ਲਈ ਪਹਿਲਾ ਨਾਮ 26,000 ਅਤੇ ਦੂਸਰਾ ਨਾਮ 21,000। ਬੈਸਟ ਰੇਡਰ ਤੇ ਜਾਫੀ ਲਈ 71 7100 ਰੁਪਏ। 65 ਕਿਲੋ ਲਈ 15,000 ਪਹਿਲਾ ਨਾਮ ਹੈ, 11,000 ਦੂਸਰਾ ਨਾਮ ਹੈ। ਬੈਸਟ ਰੇਡਰ ਤੇ ਜਾਫੀ ਲਈ 31 3100 ਰੁਪਏ ਹੋਵੇਗਾ। ਸੋ ਮਿੱਤਰੋ, ਕਮੇਟੀ ਵਾਲਿਆਂ ਨੇ ਬਹੁਤ ਤਗੜਾ ਉਪਰਾਲਾ ਕੀਤਾ, ਵਜਨੀ ਕਬੱਡੀ ਖਿਡਾਰੀਆਂ ਲਈ ਵੀ ਸਿਰੇ ਦਾ ਇਨਾਮ ਰੱਖੇ ਗਏ ਨੇ। ਅਗਲੇ ਕਬੱਡੀ ਕੱਪ ਦੀ ਗੱਲ ਕਰਦੇ ਹਾਂ ਮਿੱਤਰੋ, ਸ਼ੋਅ ਮੈਚ ਹੋਵੇਗਾ ਪਿੰਡ ਦੂਲਾ ਨੰਗਲ, ਜ਼ਿਲ੍ਹਾ ਗੁਰਦਾਸਪੁਰ ਵਿਖੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਨੜਾਂਵਾਲੀ, ਸੰਤ ਬਾਬਾ ਹਜ਼ਾਰਾ ਸਿੰਘ ਪੰਜਾਬ ਲਾਇਨਜ਼ ਕਲੱਬ ਗੁਰਦਾਸਪੁਰ ਦੇ ਵਿਚਕਾਰ। ਫਸਟ ਨਾਮ 70,000 ਅਤੇ ਦੂਸਰਾ ਨਾਮ 60,000। ਬੈਸਟਾਂ ਨੂੰ ਕਹਿੰਦੇ ਸਰਪ੍ਰਾਈਜ਼ ਦਿੱਤੇ ਜਾਣਗੇ। ਆਪਣਾ ਵੀਰ ਰੁਪਿੰਦਰ ਜਲਾਲ ਵੀ ਆਪਣੀਆਂ ਸੇਵਾਵਾਂ ਨਿਭਾਏਗਾ। ਬਹੁਤ ਵਧੀਆ ਕਬੱਡੀ ਕੱਪ ਹੋਵੇਗਾ, ਸਿਰੇ ਸਿਰੇ ਦੇ ਸ਼ੋਅ ਮੈਚ ਹੋਣਗੇ। ਨਾਲ ਹੀ ਕਹਿੰਦੇ ਸਹਿਬਾਜਪੁਰਾ 'ਚ ਵੀ ਲੱਗਣਗੀਆਂ ਰੌਣਕਾਂ, ਜਿੱਥੇ ਕਬੱਡੀ 65 ਕਿਲੋ ਤੇ ਕਬੱਡੀ 32 ਕਿਲੋ ਦੇ ਮੈਚ ਹੋਣਗੇ। ਕਬੱਡੀ 65 ਕਿਲੋ ਦਾ ਪਹਿਲਾ ਨਾਮ 11,000 ਹੈ, ਦੂਸਰਾ ਨਾਮ 9000 ਹੈ। ਕਬੱਡੀ 32 ਕਿਲੋ ਦਾ ਇੱਕ ਖਿਡਾਰੀ ਬਾਹਰੋਂ, ਪਹਿਲਾ ਨਾਮ 7000 ਅਤੇ ਦੂਸਰਾ ਨਾਮ 5000 ਹੈ। ਤੇ ਨਾਲ ਹੀ ਕਬੱਡੀ ਇੱਕ ਪਿੰਡ ਓਪਨ ਦੇ ਦੋ ਖਿਡਾਰੀ ਬਾਹਰੋਂ ਆ ਮਿੱਤਰੋ, ਪਹਿਲਾ ਨਾਮ 51,000 ਅਤੇ ਦੂਸਰਾ ਨਾਮ 41,000। ਬੈਸਟ ਰੇਡਰ ਤੇ ਜਾਫੀ ਨੂੰ 11 11,000 ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇ। ਲਾਈਵ ਆਉਣਾ ਮਿੱਤਰੋ www123live.in ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਸਾਰੇ ਜਣੇ ਜ਼ਰੂਰ ਦੇਖਿਓ ਲਾਈਵ, ਬਹੁਤ ਸਿਰੇ ਦਾ ਕਬੱਡੀ ਕੱਪ ਆ। ਤਾਂ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਆਪਣਾ ਚੈਨਲ ਵੀ ਸਬਸਕ੍ਰਾਈਬ ਕਰ ਲਓ। ਸਾਰੇ ਮੇਰੇ ਵੀਰ ਜਿਉਂਦੇ ਵਸਦੇ ਰਹੋ, ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖਣਾ, ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹੋ। ਧੰਨਵਾਦ।